ਹਾਂਜੀ, ਮੇਰਾ ਨਾਮ ਯਾਦਵਿੰਦਰ ਹੈ ਜੀ, ਮੈਂ ਮਾਝੀ ਸੋਸਾਇਟੀ ਦਾ ਸੈਕਟਰੀ ਹਾਂ। ਅੱਜ ਸਭਾ ਦੀ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਲਈ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਮਤਲਬ ਛੇ ਮੈਂਬਰ ਹਾਜ਼ਰ ਹੋਏ। ਉਹਨਾਂ ਨੇ ਸਰਬਸੰਮਤੀ ਨਾਲ ਆਪਣਾ ਸਰਦਾਰ ਪ੍ਰਗਟ ਸਿੰਘ ਨੂੰ ਪ੍ਰਧਾਨ ਚੁਣ ਲਿਆ ਗਿਆ ਤੇ ਆਪਣੇ ਹਰਜਿੰਦਰ ਸਿੰਘ ਨੂੰ ਮੀਤ ਪ੍ਰਧਾਨ ਚੁਣ ਲਿਆ ਗਿਆ ਜੀ, ਤਾਂ ਪਰਬਦਿਆਲ ਸਿੰਘ ਨੂੰ ਜੀ ਸਬ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ। ਤੇ ਸਰਦਾਰ ਇੰਸਪੈਕਟਰ ਸਾਹਿਬ ਨੇ ਆਪਣੇ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੀ ਮੀਟਿੰਗ ਹੋਈ ਆ ਤੇ ਸਾਰੀ ਪ੍ਰਬੰਧਕ ਕਮੇਟੀ ਨੂੰ, ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਜੀ।
ਠੀਕ ਹੈ, ਸਰਬਸੰਮਤੀ ਨਾਲ ਹੋਇਆ?
ਸਰਬਸੰਮਤੀ ਨਾਲ ਸਾਰਾ ਕੰਮ ਹੋ ਗਿਆ ਜੀ।
ਠੀਕ ਹੈ।
ਹਾਂਜੀ।
ਵੋਟਾਂ ਪਿਛਲੇ ਦਿਨ ਪਈਆਂ ਸੀ?
ਹਾਂਜੀ ਹਾਂਜੀ, ਵੋਟਾਂ ਛੇ ਤਰੀਕ ਨੂੰ ਪਈਆਂ ਸੀ ਜੀ। ਹਾਂਜੀ ਹਾਂਜੀ।
ਤੇ ਅੱਜ ਦੀ ਡੇਟ ਰੱਖੀ ਗਈ?
ਅੱਜ ਅਹੁਦੇਦਾਰਾਂ ਦੀ ਚੋਣ ਲਈ ਮੀਟਿੰਗ ਰੱਖੀ ਗਈ ਤੀ ਜੀ, ਤੇ ਮੀਟਿੰਗ ਬਹੁਤ ਹੀ ਨਿੱਘੇ ਸੁਭਾਅ 'ਚ ਹੋਈ ਹੈ। ਸਾਰੇ ਮੈਂਬਰਾਂ ਨੇ ਸੰਮਤੀ ਨਾਲ ਆਪਣਾ ਪ੍ਰਗਟ ਸਿੰਘ ਨੂੰ ਪ੍ਰਧਾਨ ਚੁਣਿਆ ਜੀ। ਹਾਂਜੀ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਠੀਕ ਹੈ ਜੀ, ਚੋਣ ਹੋਈ ਅੱਜ?
ਹਾਂ ਜੀ, ਸਾਡੇ ਚਾਰ ਪਿੰਡਾਂ ਦੀ ਸਟੇਟੀ ਹੈ ਜੀ।
ਠੀਕ ਹੈ ਜੀ।
ਇਹ ਸਰਬਸੰਮਤੀ ਨਾਲ ਚੋਣ ਹੋਈ ਹੈ ਜੀ, ਮੈਨੂੰ ਪ੍ਰਧਾਨ ਬਣਾਇਆ ਗਿਆ ਜੀ।
ਠੀਕ ਹੈ ਜੀ, ਤੇ ਕਿਹੜੇ ਕਿਹੜੇ ਪਿੰਡਾਂ ਦੀ ਸੁਸਾਇਟੀ ਹੈ?
ਇਹ ਜੀ ਮਾਝੀ, ਮਾਝਾ ਜੀ, ਬੀਂਬੜ, ਬੀਂਬੜੀ।
ਠੀਕ ਹੈ, ਕੋਰਮਾ ਕਿੰਨਾ ਸੀ, ਕਿੰਨੇ ਮੈਂਬਰ ਸੀ ਕੁੱਲ ਤੇ ਤੁਹਾਡੇ ਨਾਲ ਕਿੰਨੇ?
ਗਿਆਰਾਂ ਮੈਂਬਰ ਤੇ ਕੁੱਲ ਜੀ।
ਜੀ।
ਛੇ ਮੈਂਬਰ ਸਾਡੇ ਕਣੀ ਤੇ ਜੀ।
ਠੀਕ ਹੈ।
ਹਾਂ ਜੀ।
ਅੱਛਾ, ਸਰਬਸੰਮਤੀ ਨਾਲ ਬਣਾਇਆ ਗਿਆ?
ਹਾਂ ਜੀ, ਸਰਬਸੰਮਤੀ ਨਾਲ ਚੋਣ ਹੋਈ ਹੈ ਜੀ।
ਠੀਕ ਹੈ।
ਸਾਰੀ ਜ਼ਿੰਮੇਵਾਰੀਆਂ ਤਰਫ ਨਾਲ ਉਹ ਕਰਕੇ ਨਾਲ ਮਿਲ ਕੇ ਜੀ ਸਾਰੀ ਪਿੰਡ ਦੇ ਨਾਲ ਰਜਾਮੰਦੀ ਨਾਲ ਨਿਭਾਵਾਂਗੇ ਜੀ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਕਰਨੈਲ ਸਿੰਘ ਜੀ।
ਠੀਕ ਹੈ, ਅੱਜ ਚੋਣ ਹੋਈ ਆ, ਅਹ ਕਿਵੇਂ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਚੋਣ ਹੋਈ ਹੈ ਜੀ। ਸਾਡੇ ਚਾਰ ਪਿੰਡਾਂ ਦੀ ਸਟੇਟੀ ਹੈ ਜੀ, ਛੇ ਮੈਂਬਰ ਸਾਡੇ ਨਾਲ ਨੇ ਜੀ, ਬਾਕੀ ਉਹਨਾਂ ਨਾਲ ਨੇ, ਉਹਨਾਂ ਨਾਲ ਵੀ ਕੁਝ ਮੈਂਬਰ ਸਾਡੇ ਨਾਲ ਸਹਿਮਤੀ ਨਾਲ ਨੇ। ਬਹੁਤ ਵਧੀਆ ਸਟੇਟੀ ਦੀ ਚੋਣ ਹੋਈ ਹੈ ਜੀ।
ਠੀਕ ਹੈ, ਕਿੰਨਾ ਕੋਰਮਾ ਸੀ, ਕਿੰਨੇ ਮੈਂਬਰ ਸੀ?
ਗਿਆਰਾਂ ਮੈਂਬਰ ਤੇ ਜੀ ਪੂਰੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਨੇ ਤੁਹਾਡੇ?
ਸਾਡੇ ਨਾਲ ਛੇ ਮੈਂਬਰ ਨੇ ਜੀ। ਹਾਂਜੀ।
ਤੇ ਮਤਾ ਪੈ ਗਿਆ?
ਹਾਂ, ਮਤਾ ਪੈ ਗਿਆ ਜੀ, ਹਾਂਜੀ।
ਠੀਕ ਹੈ, ਕਿਹੜੇ ਕਿਹੜੇ ਪਿੰਡਾਂ ਦੀ ਸੁਸਾਇਟੀ ਹੈ?
ਸਟੇਟੀ ਮਾਝ ਮਾਝੀ, ਮਾਝਾ ਜੀ, ਬੀਂਬੜ, ਬੀਂਬੜੀ, ਚਾਰ ਪਿੰਡਾਂ ਦੀ ਸਟੇਟੀ ਹੈ ਜੀ।
ਠੀਕ ਹੈ ਜੀ, ਸਰਬਸੰਮਤੀ ਨਾਲ ਹੋਇਆ ਸਰ?
ਹਾਂਜੀ, ਸਰਬਸੰਮਤੀ ਨਾਲ ਸਾਰਾ ਕੁਝ ਠੀਕ ਠਾਕ ਹੋ ਗਿਆ ਜੀ।
ਠੀਕ ਹੈ ਜੀ।
ਮੇਰਾ ਨਾਮ ਮੁਖਤਿਆਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਕਿ ਸਾਡੇ ਚਾਰ ਪਿੰਡਾਂ ਦੇ ਮਾਝੀ, ਮਾਝਾ, ਬੀਂਬੜ, ਬੀਂਬੜੀ ਪਿੰਡ ਦੀ ਜੋ ਸੁਸਾਇਟੀ ਦੀ ਇਲੈਕਸ਼ਨ ਹੋਈ ਸੀ, ਉਹਦੀ ਅੱਜ ਪ੍ਰਧਾਨਗੀ ਦਾ ਮਤਾ ਪਾਇਆ। ਸਰਬਸੰਮਤੀ ਨਾਲ ਗਿਆਰਾਂ ਮੈਂਬਰ ਚੁਣੇ ਗਏ ਸਨ, ਉਹ 'ਚੋਂ ਛੇ ਮੈਂਬਰਾਂ ਨੇ ਸਰਦਾਰ ਪ੍ਰਗਟ ਸਿੰਘ ਨੂੰ ਪ੍ਰਧਾਨ ਬਣਾਇਆ ਔਰ ਬਹੁਤ ਖੁਸ਼ੀ ਅੱਜ ਸਾਡੇ ਸਾਰੇ ਨਗਰ 'ਚ, ਚਾਰਾਂ ਨਗਰਾਂ ਦੇ ਬੰਦੇ ਸਾਰੇ ਆ ਮੈਂਬਰ ਸਾਹਿਬਾਨ ਆਏ ਨੇ ਤੇ ਖੁਸ਼ੀ 'ਚ ਲੱਡੂ ਵੰਡੇ ਜਾ ਰਹੇ ਨੇ। ਤੇ ਸਾਡੇ ਪ੍ਰਧਾਨ ਸਾਹਿਬ, ਸਾਨੂੰ ਉਮੀਦ ਹੈ ਵੀ ਖਰੇ ਉਤਰਨਗੇ। ਇਹ ਸਭਾ ਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਸਭਾ ਨੂੰ ਚਲਾਇਆ ਜਾਏਗਾ। ਕਿਸੇ ਦਾ ਕੋਈ ਵੈਰ ਵਿਰੋਧ ਨਹੀਂ। ਪੂਰਾ ਸਮਾਨ ਸਾਡਾ ਬਹੁਤ, ਸਾਡੇ ਸੈਕਟਰੀ ਸਾਹਿਬ ਬਹੁਤ ਅੱਛੇ ਨੇ, ਸਾਡਾ ਸਟਾਫ ਬਹੁਤ ਅੱਛਾ ਹੈ।
ਸਾਨੂੰ ਕੋਈ ਦਿੱਕਤ ਕਦੇ ਆਈ ਨਹੀਂ। ਰੇਹ ਸਾਡੇ ਕੋਲ ਠੀਕ ਪਹੁੰਚਿਆ, ਭਾਵੇਂ ਕਿੰਨੀ ਵੀ ਅਰਕਾਂ ਸ਼ਾਰਟ ਸੀ, ਫਿਰ ਵੀ ਸਾਨੂੰ ਸੈਕਟਰੀ ਦੇ ਯਤਨਾਂ ਸਦਕਾ ਪੂਰਾ ਸਾਨੂੰ ਖਾਦ ਮਿਲੀ ਏ ਤੇ ਬਹੁਤ ਵਧੀਆ, ਕੋਈ ਸਾਡਾ ਰੌਲਾ ਨਹੀਂ, ਕੁਛ ਨਹੀਂ, ਸਾਰੇ ਭੈਣ ਭਰਾਵਾਂ ਵਾਂਗੂ ਅਸੀਂ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।